ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਪੰਜਾਬ ਤੋਂ ਖਤਮ ਕੀਤਾ ਜਾਵੇਗਾ ਰੇਡ ਰਾਜ, ਹੱਲ ਕੀਤੀ ਜਾਵੇਗੀ ਵਪਾਰੀਆਂ ਦੀ ਹਰ ਮੁਸ਼ਕਿਲ। ਜਲੰਧਰ ਵਿੱਚ ਅਗਰਵਾਲ ਮਹਾਸਭਾ ਦੇ ਵਿੱਚ ਹਿੱਸਾ ਲੈਣ ਪਹੁੰਚੇ ਅਰਵਿੰਦ ਕੇਜਰੀਵਾਲ ਦਾ ਬਿਆਨ।
मंशा खराब होती है, नीयत खराब होती है। तो एक तो अपने को ये करना है, अब लगभग सब लोग मानते हैं कि पंजाब में भी आम आदमी पार्टी की सरकार बनेगी। अपने को ये करना है जी कि ये रेड राज बंद करना है। मैं केंद्र सरकार से भी आज इस मंच के जरिए अपील करना चाहता हूं कि इनकम टैक्स की रेड पूरे देश में बंद करें। छोटे छोटे व्यापारियों पे कह रहे हैं काला धन लाने का टारगेट पूरा करना है। एक विजय माल्या को पकड़ के ले आओ बाहर से, सारा टारगेट पूरा हो जाएगा।
ਅੰਮ੍ਰਿਤਸਰ ਵਿੱਚ ਮਹਿਲਾ ਕਾਂਗਰਸ ਨੇ ਕੇਜਰੀਵਾਲ ਨੂੰ ਵਿਖਾਏ ਸਨ ਕਾਲੇ ਝੰਡੇ। ਕੇਜਰੀਵਾਲ ਦੀ ਪੰਜਾਬ ਫੇਰੀ ਤੇ ਬੋਲੇ ਮੁੱਖ ਮੰਤਰੀ ਬਾਦਲ, ਕਿਹਾ ਕੇਜਰੀਵਾਲ ਦਾ ਸਵਾਗਤ, ਪਰ ਪੰਜਾਬ ਦੇ ਲੋਕ ਜਾਣਦੇ ਨੇ ਕਿਹੜੀ ਪਾਰਟੀ ਪੰਜਾਬ ਦੇ ਹਿੱਤ ਵਿੱਚ।
ਮੈਂ ਕੁਝ ਨਹੀਂ ਕਹਿਣਾ ਜੀ, ਮੈਂ ਤਾਂ ਕੋਈ ਆਵੇ ਉਹ ਸਾਰਿਆਂ ਨੂੰ ਮੈਂ ਤਾਂ ਪੰਜਾਬ ਚ ਆਉਣ ਤੇ welcome ਕਰਦਾ, ਖੁਸ਼ ਆਮਦੀਦ। ਮੇਰਾ ਕਿਸੇ ਨਾਲ ਝਗੜਾ ਨਹੀਂ, ਮੇਰਾ ਕਿਸੇ ਨਾਲ ਨਹੀਂ। ਪੰਜਾਬ ਦੇ ਲੋਕ ਸਮਝਦੇ ਆ ਕਿ ਸਾਡੀ ਬਾਗਡੋਰ ਕਿਸ ਦੇ ਹੱਥ 'ਚ ਹੋਵੇ ਜਿਹੜਾ ਸਾਨੂੰ ਕਿਸੇ ਮੰਜ਼ਿਲ ਤੇ ਪਹੁੰਚਾ ਦੇ।
ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਨੇ ਕੀਤਾ ਰੇਲ ਟਰੈਕ ਜਾਮ। ਸ਼ਾਨੇ ਪੰਜਾਬ ਅੰਮ੍ਰਿਤਸਰ ਨੰਗਲ ਐਕਸਪ੍ਰੈਸ ਅਤੇ ਸ਼ਤਾਬਦੀ ਟ੍ਰੇਨ ਹੋਈ ਪ੍ਰਭਾਵਿਤ। ਪਿਛਲੇ ਇੱਕ ਹਫ਼ਤੇ ਤੋਂ ਡੀਸੀ ਦਫ਼ਤਰ ਬਾਹਰ ਧਰਨਾ ਲਾ ਕੇ ਬੈਠੇ ਕਿਸਾਨਾਂ ਨੇ ਰੋਕੀਆਂ ਰੇਲਾਂ। ਬਾਸਮਤੀ ਦਾ ਭਾਅ ਵਧਾਉਣ ਅਤੇ ਖੇਤ ਮਜ਼ਦੂਰਾਂ ਨੂੰ ਪਲਾਟ ਦੇਣ ਸਮੇਤ ਕਈ ਮੰਗਾਂ ਨੂੰ ਲੈ ਕੇ ਕਰ ਰਹੇ ਨੇ ਸੰਘਰਸ਼।
ਆਮ ਯਾਤਰੀਆਂ ਨੂੰ ਜਿਹੜੀ ਪਰੇਸ਼ਾਨੀ ਹੋ ਰਹੀ ਹੈ, ਉਹਦੀ ਮਾਫੀ ਮੰਗ ਲਏ। ਇਹਦੇ ਵਾਸਤੇ ਪੰਜਾਬ ਸਰਕਾਰ ਜ਼ਿੰਮੇਵਾਰ ਆ, ਜਿਹਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਮਜਬੂਰੀ ਵਸ ਰੇਲ ਤੇ ਆਉਣਾ ਪਿਆ।
ਬਠਿੰਡਾ ਦੇ ਪਿੰਡ ਜੈਸਿੰਘਵਾਲਾ ਵਿੱਚ ਕਥਿਤ ਪ੍ਰੇਮੀ ਉੱਤੇ ਕੁੜੀ ਦੇ ਪਿਤਾ ਦੇ ਕਤਲ ਦਾ ਇਲਜ਼ਾਮ। ਸ਼ਨੀਵਾਰ ਰਾਤ ਵਾਪਰੀ ਵਾਰਦਾਤ, ਪੁਲਿਸ ਹਰ ਪਹਿਲੂ ਤੋਂ ਕਰ ਰਹੀ ਹੈ ਜਾਂਚ। ਮੁਲਜ਼ਮ ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਬਾਹਰ।
ਅਸੀਂ ਰਾਤ ਨੂੰ ਅੰਦਰ ਸੁੱਤੇ ਪਏ ਸੀਗੇ ਤੇ ਮੇਰੇ ਡੈਡੀ ਬਾਹਰ ਪਏ ਸੀ ਪੱਖਾ ਲਾ ਕੇ, ਤੇ ਉਸ ਤੋਂ ਬਾਅਦ ਰਾਤ ਨੂੰ ਜਦੋਂ ਅਸੀਂ ਸਵੇਰੇ ਉੱਠੇ ਤੇ ਮੇਰੇ ਡੈਡੀ ਦਾ ਕਤਲ ਕੀਤਾ ਪਿਆ ਸੀ।
ਅੱਛਾ, ਕਿਹਨੇ ਕੀਤਾ ਕਤਲ ਤੁਹਾਨੂੰ?
ਚਮਕੌਰ ਨੇ।
ਕਤਲ ਜਿਹੜਾ ਹੋਇਆ, ਕਿਉਂਕਿ ਜਿਹੜਾ ਇਹਦਾ ਗੁਆਂਢੀ ਆ ਮੁੰਡਾ ਚਮਕੌਰ, ਤੇ ਇਹਦੇ ਪਹਿਲਾਂ ਇਹਨਾਂ ਦੀ ਕੋਈ ਲੜਕੀ ਆ, ਉਹਦੇ ਨਾਲ ਚੱਲਦਾ ਸੀ, ਇਹਨਾਂ ਦਾ ਲਿੰਕ ਸੀਗਾ। ਪਹਿਲਾਂ ਵੀ ਇਹਨਾਂ ਦਾ ਆਪ ਵਿੱਚ ਦੀ ਕਈ ਵਾਰੀ ਤਕਰਾਰ ਹੋਇਆ, ਕੰਪਰੋਮਾਈਜ਼ ਵਗੈਰਾ ਹੋਇਆ, ਤੇ ਇਹ ਫਿਰ ਰੋਕਦਾ ਸੀਗਾ ਤੇ ਇਸੇ ਰੰਜਿਸ਼ 'ਚ ਹੀ ਇਹਨੇ ਉਤਸ਼ਾਹਤ 'ਚ ਹੋ ਕੇ ਇਹਨੇ ਆਪਦਾ।
ਦੋਸ਼ੀਆਂ ਦੀ ਗ੍ਰਿਫਤਾਰੀ ਹੋ ਗਈ ਜਾਂ ਬਾਕੀ ਹੈ?
ਨਹੀਂ ਜੀ ਨਹੀਂ, ਹਜੇ ਤੱਕ ਕਾਰਵਾਈ ਸ਼ੁਰੂ ਹੈ, ਹਜੇ ਪੜਤਾਲ ਕਰ ਰਹੇ ਹਾਂ।
ਅਜਨਾਲਾ ਦੇ ਵਿੱਚ ਕਾਂਗਰਸ ਦੀ ਨਸ਼ਿਆਂ ਖਿਲਾਫ ਕੱਢੀ ਬਾਈਕ ਰੈਲੀ ਤੇ ਅਣਪਛਾਤੇ ਲੋਕਾਂ ਨੇ ਕੀਤਾ ਹਮਲਾ। 7 ਕਾਂਗਰਸੀ ਕਾਰਕੁਨ ਹੋਏ ਜ਼ਖਮੀ, ਹਮਲਾਵਰ ਮੌਕੇ ਤੋਂ ਫਰਾਰ। ਅੰਮ੍ਰਿਤਸਰ ਦਿਹਾਤੀ ਕਾਂਗਰਸ ਦੇ ਪ੍ਰਧਾਨ ਗੁਰਜੀਤ ਔਜਲਾ ਨੇ ਅਕਾਲੀ ਵਿਧਾਇਕ ਅਮਰਪਾਲ ਸਿੰਘ ਬੋਨੀ ਤੇ ਲਾਏ ਇਲਜ਼ਾਮ। ਅਕਾਲੀ ਦਲ ਨੇ ਇਲਜ਼ਾਮਾਂ ਤੋਂ ਕੀਤਾ ਇਨਕਾਰ।
ਸਾਡੀ ਨਸ਼ਿਆਂ ਦੇ ਖਿਲਾਫ ਤੇ ਜਿਹੜਾ ਸਿਸਟਮ ਹੈ ਉਹਦੇ ਖਿਲਾਫ ਨੌਜਵਾਨਾਂ ਦੀ ਰੈਲੀ ਆ ਔਰ ਅਸੀਂ ਬੜੀ ਭਰਪੂਰ ਰੈਲੀ ਜਿਹੜੀ ਇੱਥੋਂ ਸ਼ੁਰੂ ਕੀਤੀ ਆ। ਜਿਹੜਾ ਹਲਕੇ ਦਾ ਵਿਧਾਇਕ ਆ, ਜਿਹੜੇ ਨਸ਼ਿਆਂ ਦੇ ਸੁਦਾਗਰ ਆ, ਉਹਨਾਂ ਨੂੰ ਇਹ ਚੀਜ਼ ਪਚਦੀ ਨਹੀਂ ਗੀ। ਉਹਨਾਂ ਨੇ ਸਾਡੇ ਬੰਦਿਆਂ ਤੇ, ਸਾਡੀ ਰੈਲੀ ਤੇ ਪ੍ਰੋਪਰ ਹਮਲਾ ਕੀਤਾ, ਜਿਹਦੀਆਂ ਵੀਡੀਓਜ਼ ਔਰ ਰਿਕਾਰਡਿੰਗ ਸਾਰੀ ਸਾਡੇ ਕੋਲ ਹੈ। ਪੁਲਿਸ ਅਫਸਰ ਨੂੰ ਹੁਣ ਅਸੀਂ ਗੱਲ ਕਰਨ ਲੱਗੇ ਆ ਔਰ ਨਹੀਂ ਤਾਂ ਅਸੀਂ ਇਹਨਾਂ ਦੇ ਵਿਧਾਇਕ ਦੇ ਅੱਗੇ ਧਰਨਾ ਦੇਵਾਂਗੇ ਉਹਦੇ ਘਰ ਅੱਗੇ ਔਰ ਮਰਨ ਵਰਤ ਤੇ ਬੈਠਾਂਗੇ ਵੀ ਜੇ ਤੁਸੀਂ ਇੱਦਾਂ ਹਮਲੇ ਕਰਨੇ ਤਾਂ ਤੁਸੀਂ ਸਿੱਧੇ ਤੇਰੇ ਕੋਲ ਆ ਜਾਣੇ, ਤੂੰ ਸਾਡੇ ਨਾਲ ਗੱਲ ਕਰ।
ਹੋ ਸਕਦਾ ਕਿਤੇ ਆਪਸ 'ਚ ਲੜ ਪਏ ਹੋਣ। ਬਾਕੀ ਸ਼੍ਰੋਮਣੀ ਅਕਾਲੀ ਦਲ ਦਾ ਇਹਦੇ ਵਿੱਚ ਰਤੀ ਭਰ ਵੀ ਨਾ ਕੋਈ ਹੱਥ ਹੈ, ਨਾ ਸਾਡੀ ਕੋਈ ਐਸੀ ਪਲੈਨਿੰਗ ਹੈ ਔਰ ਇਹੋ ਜਿਹੀ ਚੀਜ਼ ਦੀ, ਇਹੋ ਜਿਹੀਆਂ ਘਟਨਾਵਾਂ ਦਾ ਅਸੀਂ ਤਾਂ ਜ਼ੋਰਦਾਰ ਵਿਰੋਧ ਔਰ ਖੰਡਨ ਕਰਦੇ ਹਾਂ।
ਕਾਨਪੁਰ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਦੇ ਇਤਿਹਾਸਿਕ 500ਵੇਂ ਟੈਸਟ ਮੈਚ ਵਿੱਚ ਟੀਮ ਇੰਡੀਆ ਨੇ ਨਿਊਜ਼ੀਲੈਂਡ ਦੇ ਸਾਹਮਣੇ ਰੱਖਿਆ 434 ਦੌੜਾਂ ਦਾ ਟੀਚਾ। 80 ਦੌੜਾਂ ਦੇ ਉੱਤੇ ਨਿਊਜ਼ੀਲੈਂਡ ਦੇ 4 ਖਿਡਾਰੀ ਪਰਤੇ ਪਵੇਲੀਅਨ। 3 ਵਿਕਟਾਂ ਲੈ ਕੇ ਆਰ ਅਸ਼ਵਿਨ ਟੈਸਟ ਕ੍ਰਿਕਟ ਦੇ ਵਿੱਚ ਸਭ ਤੋਂ ਤੇਜ਼ 200 ਵਿਕਟਾਂ ਲੈਣ ਵਾਲੇ ਦੂਜੇ ਖਿਡਾਰੀ ਬਣੇ।